ਜੇ ਸਰਦਾਰ ਭਗਵੰਤ ਸਿੰਘ ਮਾਨ, ਮੈਂ ਇਹਨਾਂ ਨੂੰ ਅਪੀਲ ਕਰਨਾ ਚਾਹੂੰਗਾ, ਸਰਦਾਰ ਜੀ, ਸੀਐਮ ਸਾਹਿਬ, ਮੈਂ ਰਿਸਪੈਕਟ ਕਰਦਾ ਕਿਉਂਕਿ ਮੈਂ ਤੁਹਾਡੇ ਨਾਲ 2 ਸਾਲ ਡਿਊਟੀ ਕੀਤੀ ਹੈ। ਉਹ ਵੱਖਰੀ ਗੱਲ ਹੈ ਕਿ ਉਸ ਤੋਂ ਬਾਅਦ ਤੁਹਾਨੂੰ ਮਿਲਣ ਦਾ ਮੌਕਾ ਨਹੀਂ ਮਿਲ ਗਿਆ, ਮੈਂ ਕਾਂਗਰਸ ਪਾਰਟੀ 'ਚ ਆ ਗਿਆ। ਤੁਹਾਡਾ ਕੋਈ ਗਿਲਾ ਸ਼ਿਕਵਾ ਹੋਵੇਗਾ, ਵਾਜਬ ਹੋਏਗਾ, ਪਰ ਮੈਂ ਤੁਹਾਨੂੰ ਕਰਨਾ, ਇੱਕ ਵਾਰੀ ਇੱਕ ਅਨਾਉਂਸ ਕਰ ਦਿਓ ਕਿ there will be no further development Mohali ਦੇ ਇਰਦ ਗਿਰਦ। ਕਿਉਂ? ਮੈਂ ਸੰਗਰੂਰ ਕਰੂੰਗਾ, ਧੂਰੀ ਕਰੂੰਗਾ, ਪਟਿਆਲਾ ਕਰੂੰਗਾ, ਬਠਿੰਡਾ ਕਰੂੰਗਾ, ਗੁਰਦਾਸਪੁਰ ਕਰੂੰਗਾ, ਫਿਰੋਜ਼ਪੁਰ ਕਰੂੰਗਾ, ਲੁਧਿਆਣਾ ਕਰੂੰਗਾ, ਜਲੰਧਰ ਕਰੂੰਗਾ। ਇਹ ਜਿਹੜੇ ਪੈਸੇ ਹੜ੍ਹ 'ਚ ਘਿਰ ਕੇ ਇੱਥੇ ਲਿਆਏ ਜਾ ਰਹੇ ਨੇ, ਜਿਹੜੇ ਨੈਕਸਸ ਵਾਲੇ ਬਿਲਡਰਸ ਨੇ ਤੇ ਕੋਲੋਨਾਈਜ਼ਰਸ ਨੇ ਤੇ ਪੋਲੀਟੀਸ਼ੀਅਨਸ ਨੇ, ਇਹ ਮੈਂ ਇੱਥੋਂ ਕੱਢ ਕੇ ਪੈਸਾ ਬਾਹਰ ਲਗਾਊਂਗਾ। ਹੁਣ ਮੈਨੂੰ ਯਾਦ ਹੈ, ਮੈਂ ਅੱਗੇ ਵੀ ਕਿਹਾ ਸੀਗਾ ਕਿ ਗਰੋਥ ਡਰਾਈਵਰ ਦੇ ਨਾਂ ਤੇ ਪੈਸਾ ਪੰਜਾਬ ਦੇ ਇੱਕ ਨੁੱਕਰ 'ਚ ਲਗਾਈ ਜਾ ਰਹੇ ਨੇ। ਕਿਉਂ?
ਜਮਾਂ ਹੀ ਪੰਜਾਬ ਦੇ ਸਾਈਡ ਤੇ।
ਮਤਲਬ ਇੱਕ ਸਾਈਡ ਤੇ।
ਇੱਕ ਸਾਈਡ ਤੇ ਜਮਾਂ ਹੀ।
ਇਹ ਕਿਹੜਾ ਕਿ ਐਲਓਸੀ ਆ ਤੇ ਅਸੀਂ ਹਿੰਦੁਸਤਾਨ ਦੀ ਫੌਜ ਆ ਤੇ ਅਸੀਂ ਚੰਡੀਗੜ੍ਹ ਨੂੰ ਚਾਰ ਚੁਫੇਰੋਂ ਘੇਰਨਾ ਆ ਕਿ ਅਸੀਂ ਕੱਢ ਕੇ ਲੈਵਾਂਗੇ। ਨਹੀਂ, ਮਤਲਬ ਕਿ ਮੁੱਲਾਂ ਪਰ ਗਰੀਬ ਦਾਸ ਦਾ ਕੀ ਬਣ ਗਿਆ? ਭੁੱਲ ਹੀ ਗਿਆ ਕਿ ਸਾਡੀ ਕਿੱਥੇ ਸੀ। ਠੀਕ ਹੈ, ਖਰੜ, ਡੇਰਾ ਬੱਸੀ, ਹੁਣ ਤੇ ਬਨੂੜ ਨੂੰ ਵੀ ਨਾਲ ਜੋੜ ਲਿਆ। ਠੀਕ ਹੈ, ਸਾਨੂੰ ਇਹ ਇਸ ਨਸੂਰ ਨੇ, ਮੈਂ ਇਹਨੂੰ ਕੈਂਸਰ ਕਹਿੰਦਾ ਆ, ਕਿਉਂਕਿ ਟੈਕਨੀਕਲੀ ਤੌਰ ਤੇ ਉੱਥੇ ਇਸ ਤੋਂ ਜ਼ਿਆਦਾ ਡੋਮੈਸਟਿਕ ਸਿਵਲਾਈਜੇਸ਼ਨ ਨਹੀਂ ਰਹਿ ਸਕਦੀ ਜਿੰਨੀ ਹੁਣ ਹੋ ਗਈ ਹੈ। ਇਹ ਵੀ ਐਕਸੈਸ ਆ। ਪਹਿਲੀ ਗੱਲ ਪਾਣੀ, ਸ਼ਿਵਾਲਿਕ ਦੀਆਂ ਹਿਲਸ ਨੇ। ਜਦੋਂ ਲੀ ਕੋਰਬੂਜ਼ੀਅਰ ਨੇ ਚੰਡੀਗੜ੍ਹ ਬਣਾਇਆ ਸੀ, ਉਹਨੇ ਇੱਕ ਲਿਮਟ ਫਿਕਸ ਕੀਤੀ ਸੀ ਕਿ ਇੰਨੇ ਦਾਇਰੇ 'ਚ ਚੰਡੀਗੜ੍ਹ ਹੋਏਗਾ, ਉਸ ਤੋਂ 16 ਕਿਲੋਮੀਟਰ ਕੁਝ ਨਹੀਂ ਹੋਏਗਾ। ਕਿਉਂ? ਕਿਉਂਕਿ ਸ਼ਿਵਾਲਿਕ ਦਾ ਏਰੀਆ ਹੈ।
ਏਰੀਆ।
ਨੰਬਰ 2, ਸਾਡੇ ਚੋਅ ਆਉਂਦੇ ਨੇ, ਡਰੇਨਸ ਆਉਂਦੀਆਂ ਨੇ, ਲੇਕਸ ਬਣੀਆਂ ਸੀ, ਖਤਮ ਹੋ ਗਈਆਂ ਤੇ ਸਾਰਾ ਕੁਝ ਬਲੌਕ ਹੋ ਗਿਆ। ਉਹਦੇ ਨਾਲ ਕੀ ਹੋਇਆ? ਬਿਨਾਂ ਲੇਕਸ ਤੋਂ, ਬਿਨਾਂ ਰਿਵਰਸ ਤੋਂ ਗਰਾਊਂਡ ਵਾਟਰ ਰਿਪਲੈਨਿਸ਼ ਨਹੀਂ ਹੁੰਦਾ। ਕੱਲਾ ਮੀਂਹ ਨਾਲ ਨਹੀਂ ਹੁੰਦਾ, ਕਿਉਂਕਿ ਪਾਣੀ ਰੁੜ੍ਹ ਜਾਂਦਾ ਹੈ। ਤੁਸੀਂ ਦੇਖੋਗੇ ਕਿ ਮੋਹਾਲੀ ਦੇ ਇਰਦ ਗਿਰਦ ਦੇ ਏਰੀਆ ਦਾ, ਹੁਣ ਤੇ ਰਾਜਪੁਰੇ ਤੱਕ ਮਾਰ ਕਰ ਗਈ ਗੱਲ, ਮੈਂ ਵਾਕਫੀ ਜਾਣਕਾਰੀ ਰੱਖਦਾ ਹਾਂ ਕਿ 300 ਫੁੱਟ ਤੋਂ ਲੈ ਕੇ ਹੁਣ 1200 ਫੁੱਟ ਤੇ ਪਾਣੀ ਚਲਾ ਗਿਆ। ਮਤਲਬ 1200 1400 ਫੁੱਟ ਬੋਰ ਕਰਨਾ ਪੈ ਰਿਹਾ ਪਾਣੀ ਸਪਲਾਈ ਕਰਨ ਲਈ। ਤੇ ਜੇ ਮੈਂ ਪੋਪੂਲੇਸ਼ਨ ਵਧਾਈ ਜਾਊਂਗਾ, ਇੱਕ ਅਰਬਨ ਕੈਓਸ ਕ੍ਰੀਏਟ ਕਰੀ ਜਾਊਂਗਾ, ਤੇ ਬੇੜਾ ਗਰਕ ਨਹੀਂ ਕਰ ਰਿਹਾ? ਨਾਲੇ ਫਾਇਦਾ ਕਿਹਨੂੰ ਦੇ ਰਹੇ ਹੋ? ਆਇਆ ਗਰੀਬ ਆਦਮੀ ਫਿਰੋਜ਼ਪੁਰ ਦੇ ਨੂੰ? ਆਇਆ ਤੁਸੀਂ ਕਹੋ ਜੀ 50% ਜਿਹੜੇ ਫਲੈਟ ਨੇ, ਜਿੰਨੇ ਵੀ ਅਜੇ ਤੱਕ ਬਣਾਏ ਨੇ, ਅੱਜ ਮੈਂ ਡਿਕਲੇਅਰ ਕਰਦਾ ਹਾਂ ਕਿ 50% ਪਲਾਟ ਜਿਹੜੇ ਨੇ ਇਹ ਲੋਅਰ ਇਨਕਮ ਸੁਸਾਇਟੀ ਨੂੰ ਅਲਾਟ ਕੀਤੇ ਜਾਣਗੇ। ਉਹਦੇ ਤੇ ਬਿਲਡਰ ਨੇ ਕਿੰਨਾ ਵੀ ਖਰਚਾ ਹੋਇਆ। ਜੇ ਮੇਰਾ ਵੱਸ ਚੱਲੇ ਤੇ ਮੈਂ ਕੈਬਨਿਟ ਦੀ ਮੀਟਿੰਗ ਡਿਕਲੇਅਰ ਕਰਵਾ ਦੇਵਾਂ, ਅਜੇ ਤੱਕ ਜਿੰਨੇ ਫਲੈਟ ਬਣੇ ਨੇ ਉਹਨਾਂ ਚੋਂ 50% ਜਿਹੜੇ ਨੇ ਉਹ ਦਲਿਤ ਸਮਾਜ ਨੂੰ, ਪੂਅਰ ਫਾਰਮਰ ਨੂੰ ਜਿਹਦੀ 10 ਕਿੱਲੇ ਤੋਂ ਘਰ ਦੀ ਮਾਲਕੀ ਹੈ, ਘਟਦੀ ਹੈ, ਜਾਂ ਜਿਹੜੇ EMPLOYEES ਜਿਨ੍ਹਾਂ ਨੂੰ ਆਪਾਂ ਨਾਨ ਗਜ਼ਟਡ ਰੈਂਕ 'ਚ ਰੱਖਦੇ ਨੇ, ਕਾਂਸਟੇਬਲ, ਹੈੱਡ ਕਾਂਸਟੇਬਲ, ASI, ਨਾਇਬ ਤਹਿਸੀਲਦਾਰ, ਕਾਨੂੰਗੋ, ਪਟਵਾਰੀ, ਉਹਨਾਂ ਨੂੰ ਅਲਾਟ ਕੀਤੇ ਜਾਣਗੇ। ਕਰ ਲੈਣ, ਫਿਰ ਤੇ ਮੈਂ ਮੰਨੂਗਾ ਕਿ ਇਹ ਭਲਾ ਕਰਤਾ ਪੰਜਾਬ ਦਾ।
ਸਰਕਾਰ ਲੈਂਡ ਪੂਲਿੰਗ ਲਿਆਈ ਤਾਂ ਸੀ, ਉਹ ਤਾਂ ਗਰੀਬਾਂ ਵਾਸਤੇ ਲਿਆਈ ਸੀ।
ਲੈ ਨਹੀਂ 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 ਨਹੀਂ, ਇਹਦੇ ਲੈਂਡ ਪੂਲਿੰਗ ਦਾ ਮੈਂ ਜਵਾਬ ਦਿੰਦਾ। ਮੈਂ ਇੱਕ ਆਰਟੀਕਲ ਲਿਖਿਆ ਸੀ ਆਪਣੇ ਟਵਿੱਟਰ ਹੈਂਡਲ ਤੇ, ਜਿਹੜਾ ਮੇਰਾ ਬਲੌਗ ਹੈ throughmyturban.com, ਠੀਕ ਹੈ, ਥਰੂ ਮਾਈ ਟਰਬਨ ਮੇਰੇ ਵੈਬਸਾਈਟ ਤੇ ਪਿਆ ਹੈ।
ਹੂੰ
ਉਹ ਮੈਂ ਅਪੋਜ਼ ਇਸ ਕਰਕੇ ਕੀਤਾ ਸੀ ਕਿ ਮੈਂ ਵਿਜੀਲੈਂਸ ਚ ਤੋਂ ਇਲਾਵਾ ਆਈਜੀ ਕ੍ਰਾਈਮ ਰਿਹਾ 1.75 ਸਾਲ ਦਾ, ਆਈਜੀ ਇਕਨੋਮਿਕ ਅਫੈਂਸਸ ਵਿੰਗ ਰਿਹਾ ਨਾਲ, ਤੇ ਮੈਂ ਦੇਖਿਆ ਸੀਗਾ ਕਿ ਇਹ ਜਿਹੜੇ ਕੋਲੋਨਾਈਜ਼ਰ, ਜ਼ਮੀਨ ਫਾਰਮਰ ਦੀ ਹੈ, ਇਹਨਾਂ ਨੇ ਲੈਂਡ ਪੂਲ ਤੇ ਲੈ ਲਈ।
ਹੂੰ ਹੂੰ
ਇਹਨਾਂ ਨੇ ਇਹ ਕੋਈ ਨਹੀਂ ਅਸ਼ੋਰੈਂਸ ਦਿੱਤੀ ਕਿ ਸਾਰੀ ਜਿਹੜੀ ਅਸੀਂ ਲੈਂਡ ਐਕਵਾਇਰ ਕਰਾਂਗੇ, ਇਹਨੂੰ ਪੁੱਡਾ, ਗਮਾਡਾ ਜਾਂ ਪੀਡੀਐਸ ਡਿਵੈਲਪ ਕਰਨਗੀਆਂ, ਲੋਕਲ ਪੀਡੀਐਸ। ਉਸ ਤੋਂ ਬਾਅਦ ਕੀ ਕਰਨਾ ਸੀ ਇਹਨਾਂ ਨੇ? ਜ਼ਮੀਨ ਜ਼ਿਮੀਂਦਾਰਾਂ ਦੀ ਇਕੱਠੀ ਕਰਨੀ ਸੀ, ਜਿਵੇਂ ਪਹਿਲਾਂ ਮੋਹਾਲੀ 'ਚ ਹੋਇਆ। ਇਹ ਇੱਕ ਸੈਕਟਰ 'ਚ ਜੀਐਲਪੀ ਨੂੰ ਦੇ ਦਿਓ।
ਹੂੰ ਹੂੰ
ਉਹ ਐਮਐਲਏ ਨੇ ਜੇਐਲਪੀਐਲ ਵਾਲੇ ਐਮਐਲਏ ਸਾਹਿਬ, ਉਹ ਜਦੋਂ ਮੈਂ ਐਸਐਸਪੀ ਮੋਹਾਲੀ ਸੀਗਾ, ਸਕੂਟਰ ਤੇ ਹੁੰਦੇ ਸੀ ਬਜਾਜ ਚੇਤਕ ਤੇ, ਠੀਕ ਹੈ। ਇੰਨੀ ਇਨਕਮ ਕਿਵੇਂ ਹੋ ਗਈ ਰੋਟੇਟ ਹੋ ਕੇ? ਠੀਕ ਹੈ। ਮੈਂ ਕੱਲ੍ਹ ਹੀ ਸਰਦਾਰ ਭਗਵੰਤ ਸਿੰਘ ਮਾਨ ਦੀ ਗੱਲ ਸੁਣ ਰਿਹਾ ਸੀ, ਉਹ ਕਹਿੰਦੇ ਜੀ ਇੰਨੇ ਇਹਨਾਂ ਨੇ ਗੱਡੀਆਂ ਬਣਾ ਲਈਆਂ, ਇੰਨੀਆਂ ਟਰੱਕ ਬਣਾ ਲਏ, ਇੰਨੀਆਂ ਕਾਰਾਂ ਬਣਾ ਲਈਆਂ ਬਾਦਲ ਫੈਮਿਲੀ ਨੇ।
ਬਾਦਲ ਫੈਮਿਲੀ ਨੂੰ ਬੋਲਦੇ ਪਏ ਵੀ ਬੱਸਾਂ ਬਣਾ ਲਈਆਂ ਇਹਨਾਂ ਨੇ, ਇਹਨਾਂ ਨੇ ਹੋਟਲ ਬਣਾ ਲਏ।
ਬਾਦਲ ਫੈਮਿਲੀ ਲਈ ਬੋਲ ਰਹੇ ਸੀ। ਬਿਲਕੁਲ। ਇਹ 'ਚ ਕੋਈ ਡਾਊਟ ਨਹੀਂ ਆ ਕਿ ਜੇ ਉਹ ਹੱਕ, ਸੱਚ, ਨਿਆਂ, ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਤੇ ਜੇ ਸਾਰੇ ਜਣੇ ਸੂਰ ਤੇ ਗਾਏ ਖਾ ਰਹੇ ਨੇ, ਖਸਮਾਂ ਨੂੰ ਖਾਣ, ਮੈਂ ਧਰਮਾਤਮਾ ਨਹੀਂ ਆ, ਠੀਕ ਹੈ।
ਹੂੰ ਹੂੰ
ਫਿਰ ਇਹਨਾਂ ਨੂੰ ਵੀ ਚਾਹੀਦਾ ਕਿ ਜਿਹੜੇ ਇਹਨਾਂ ਦੇ ਮੈਂਬਰ ਨੇ, ਆਪ ਵੀ, ਇਹਨਾਂ ਦਾ ਚੁਫੇਰਾ ਵੀ, ਤੇ ਇਹਨਾਂ ਦਾ ਜੇ ਆਪਣੇ ਆਪ ਨੂੰ ਅਲੱਗ ਰੱਖਣਾ ਚਾਹੁੰਦੇ ਨੇ, ਜੈਸੇ ਜਲ ਮੇ ਕਮਲ ਅਲੇਪ, ਜੇ ਇੰਜ ਵੀ ਰੱਖਣਾ ਚਾਹੁੰਦੇ ਨੇ ਤੇ ਫਿਰ ਕਰਨ ਵੀ। ਬੋਲਦੇ ਨੇ, ਵੈਰੀ ਗੁੱਡ, ਨੋ ਪ੍ਰੋਬਲਮ। ਉਹਨਾਂ ਦਾ ਪੋਲੀਟੀਕਲ ਸਟਾਇਰ ਬਹੁਤ ਵਧੀਆ, ਮੈਂ ਡਾਊਟ ਨਹੀਂ ਕਰਦਾ, ਠੀਕ ਹੈ। He has a very ਹੀ ਮਤਲਬ ਪੋਲੀਟੀਕਲ ਸਟਾਇਰ ਜਿਹੜਾ ਉਹਦੇ ਚ ਉਹ ਬੜੀ ਤਰੀਕੇ ਨਾਲ ਗੱਲ ਕਰਦੇ ਨੇ ਜਿਹੜੇ ਬਾਕੀਆਂ ਨੂੰ ਹਿੱਟ ਕਰਦੀ ਹੈ।
stage ਤਾਂ ਵਧੀਆ ਸਾਂਭਦੇ ਨੇ। ਹੂੰ
ਹੋ ਸਕਦਾ ਮੇਰੇ ਲਈ ਕਰਨ, ਮੈਨੂੰ ਵੀ ਹਿੱਟ ਕਰੇ, ਠੀਕ ਹੈ।
ਹੂੰ
ਲੇਕਿਨ ਕਿਉਂਕਿ ਮੈਂ ਵੀ ਪੰਜਾਬੀ ਦਾ ਲਿਟਰੇਚਰ ਦਾ ਪੜ੍ਹਿਆ ਲਿਖਿਆ, ਫਿਰ ਮੈਂ ਵੀ ਉਸ ਹਾਸ ਰਸ ਤਰੀਕੇ ਨਾਲ ਜਵਾਬ ਦੇ ਸਕਦਾ, ਪਰ ਨਹੀਂ ਦੇਣਾ ਚਾਹੁੰਦਾ ਕਿਉਂਕਿ ਇਸ ਦੇ ਸੀਐਮ ਨੇ ਮੇਰੇ, ਮੈਂ ਉਹਨਾਂ ਦੇ ਨਾਲ 2 ਸਾਲ ਕੰਮ ਕੀਤਾ।
ਹੂੰ
ਪਰ ਇਹਨਾਂ ਨੂੰ ਫਿਰ ਇਹ ਤੇ ਕਰਨਾ ਚਾਹੀਦਾ ਨਾ ਕਿ ਜੇ ਕਿੰਤੂ ਪਰੰਤੂ ਕਿਤੇ ਹੋ ਰਿਹਾ ਹੈ ਤੇ ਉਹਨਾਂ ਨੂੰ ਇੱਕ ਵਾਰੀ ਕਹਿਣ, ਭਾਈ ਸਾਹਿਬ, ਤੁਸੀਂ ਥੋੜ੍ਹੀ ਦੇਰ ਛੱਡ ਦਿਓ, ਜੇ ਉਹ ਆਪ ਇਨਵੋਲਵਡ ਨਹੀਂ ਆ ਤੇ, ਠੀਕ ਹੈ ਨਾ।
ਤੁਸੀਂ ਕਿਹੜੇ ਐਮਐਲਏ ਦੀ ਗੱਲ ਕਰ ਰਹੇ ਹੋ?
ਮੈਂ ਕਿਸੇ ਐਮਐਲਏ ਦੀ ਨਹੀਂ, ਮੈਂ ਇੱਕ ਨੂੰ ਕਿੰਤੂ, ਮੈਂ ਤੇ ਤੁਹਾਡੇ ਕੋਲੋਂ ਸਰਦਾਰ ਕੁਲਵੰਤ ਸਿੰਘ ਦਾ ਨਾਂ ਲਿਆ ਜਿਹੜੇ ਉੱਥੇ ਨੇ, ਠੀਕ ਹੈ।
ਹੂੰ
ਆਇਆ ਕਿ ਉਹ ਇਸ ਕਰਕੇ ਨਾਂ ਲਿਆ ਕਿਉਂਕਿ ਤੁਹਾਡੇ ਕੋਲੋਂ ਮੋਹਾਲੀ ਦੀ ਗੱਲ ਆ ਗਈ। ਇਕੱਲੇ ਕੁਲਵੰਤ ਸਿੰਘ ਥੋੜ੍ਹੇ ਆ ਉੱਥੇ ਬਿਲਡਰ ਨੇ।
ਹੂੰ ਹੂੰ
ਉਹਨਾਂ ਚੋਂ ਕੁਝ ਬਿਲਡਰ ਇਹੋ ਜਿਹੇ ਸੀ ਜਿਹਦੇ ਕੋਲ ਘਿਓ ਦੀ ਦੁਕਾਨ ਸੀ, ਹੁਣ ਉਹ ਬੜਾ ਤਕੜਾ ਬਿਲਡਰ ਬਣਿਆ।
ਹੂੰ
ਠੀਕ ਹੈ, ਮਤਲਬ ਐਡਾ ਸੌਖਾ ਨਹੀਂ ਹੈ ਸਾਰਾ ਕੁਝ ਕਰਨਾ ਜਿਵੇਂ ਇਹ ਕਹਿ ਰਹੇ ਨੇ। ਇਹਨਾਂ ਨੂੰ ਸਿਰਫ ਇੰਨਾ ਹੀ ਕਰ ਲੈਣ।
ਹੂੰ
ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੂੰ ਮੈਂ ਤੁਹਾਡੇ ਥਰੂ ਅਪੀਲ ਕਰਨਾ ਚਾਹੁੰਦਾ ਕਿ ਮੈਂ ਰਿਕੁਐਸਟ ਕਰਦਾ ਵਾਹਿਗੁਰੂ ਦੇ ਨਾਂ ਤੇ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਨੂੰ, ਗੁਰੂ ਗੋਬਿੰਦ ਸਿੰਘ ਦੇ ਵੱਡੇ ਬੇਟੇ ਨੂੰ ਜੇ ਤੁਸੀਂ ਓਬਿਚੁਰੀ ਦੇਣਾ ਚਾਹੁੰਦੇ ਹੋ, ਉਹਨਾਂ ਦੀ ਆਨਰ ਇੰਟੈਗ੍ਰਿਟੀ ਨੂੰ ਕਾਇਮ ਰੱਖਣਾ ਚਾਹੁੰਦੇ ਹੋ, ਤੇ ਫਿਰ ਮੋਹਾਲੀ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਨਗਰ 'ਚ ਕਨਵਰਟ ਕਰੋ ਤੇ ਜਿੰਨੇ ਠੱਗ, ਧਨਾਢ, ਨੈਕਸਸ ਵਾਲੇ, ਕਰਪਸ਼ਨ ਤੋਂ ਕੋਈ ਵੀ ਬੈਠਾ ਆ, ਉਹਨੂੰ ਕੱਢ ਕੇ ਬਾਹਰ ਕਰੋ। ਜਾਂ ਫਿਰ ਜਿਵੇਂ ਮੈਂ ਕਿਹਾ, ਇੱਕ ਅਨਾਉਂਸਮੈਂਟ ਕਰੋ, 50% of the total flats which have been built, they will go to lower income group, ਕਿਉਂਕਿ ਟੈਕਸ ਪੇ ਰੇਹੜੀ ਵਾਲਾ ਵੀ ਕਰ ਰਿਹਾ, ਦੁੱਧ ਦੇ ਪੀਣ ਲੱਗਿਆ, ਦਾਲ ਲੈਣ ਲੱਗਿਆ, ਫਾਰਮਰ ਵੀ ਜਦੋਂ ਪੈਸਟੀਸਾਈਡ, ਵੀਡੀਸਾਈਡ, ਖਾਦਾਂ ਵਗੈਰਾ ਖਰੀਦਦਾ, ਉਹ ਵੀ ਟੈਕਸ ਦਿੰਦਾ ਹੈ।
ਹੂੰ ਹੂੰ
ਇਨਕਮ ਟੈਕਸ ਦੀ ਗੱਲ ਨਹੀਂ, ਇਨਕਮ ਟੈਕਸ ਦਾ ਤਾਂ ਇਸ਼ੂ ਹੀ ਬਹੁਤ ਘੱਟ ਆ।
ਇਸ਼ੂ ਬਹੁਤ ਘੱਟ ਨੇ।
ਬਾਕੀ ਤੇ GST, excise, ਜੇ ਉਹਨੇ ਸ਼ਰਾਬ ਦੀਆਂ ਵੀ ਚਾਰ ਬੋਤਲਾਂ ਲੈਣੀਆਂ ਤਾਂ ਟੈਕਸ ਗਵਰਨਮੈਂਟ ਨੂੰ ਦੇ ਰਿਹਾ।
ਹੂੰ
ਉਹਦਾ ਪੈਸਾ ਜਿੱਥੇ ਲੱਗ ਰਿਹਾ ਹੈ, ਜੇ ਉਹਦੇ ਤੇ ਓਨੈਸਟੀ ਨਹੀਂ ਹੈ, ਫਿਰ ਅਸੀਂ ਸਾਹਿਬਜ਼ਾਦਾ ਅਜੀਤ ਸਿੰਘ ਸਾਹਿਬ ਨਾਲ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਦੇ ਨਾਂ ਨੂੰ ਬਦਨਾਮ ਕਰਨ ਤੇ ਲੱਗੇ ਆ।
ਹੂੰ
ਜੇ ਇਹ ਬੰਦ ਕਰ ਸਕਦੇ ਤੇ ਕਰ ਲੈਣ, ਨਹੀਂ ਤੇ ਜਿੱਦਣ ਮੇਰਾ ਵੱਸ ਚੱਲਿਆ, ਜੇ ਸਾਡੇ ਨੂੰ ਲੱਗਦਾ ਕਿ ਸਾਡੀ 2027 ਚ ਕਾਂਗਰਸ ਦੀ ਸਰਕਾਰ ਆ ਗਈ, ਮੈਂ ਪਟਿਆਲਾ ਸਿਟੀ ਤੋਂ ਇਲੈਕਸ਼ਨ ਲੜਨਾ ਚਾਹੁੰਦਾ। ਜੇ ਮੈਂ ਇਲੈਕਸ਼ਨ ਲੜੂੰਗਾ ਹਰ ਵਸੀਲੇ,
ਮੈਂ ਸਵਾਲ ਹੀ ਪੁੱਛਣਾ ਸੀ, ਆਪ ਹੀ ਬੋਲਦਾ।
ਹਰ ਵਸੀਲੇ ਲੜੂੰਗਾ।
ਲੜੋਗੇ?
ਜੇ ਮੈਂ ਜਿੱਤ ਗਿਆ, ਐਮਐਲਏ ਬਣਿਆ, ਜੇ ਨਹੀਂ ਕਰ ਸਕਣਗੇ ਤੇ ਮੈਂ ਫੇਰ ਵੀ ਰੌਲਾ ਪਾਉਂਗਾ। ਇਹ ਮੇਰਾ ਵਾਅਦਾ ਆ, ਪ੍ਰੋਮਿਸ ਰਿਹਾ, ਕਿਉਂਕਿ ਮੈਂ ਹਿਸਟਰੀ ਪੜ੍ਹੀ ਆ, ਸਿੱਖ ਹਿਸਟਰੀ। ਫਤਿਹਗੜ੍ਹ ਸਾਹਿਬ ਇੱਕੋ ਇੱਕ ਜਗ੍ਹਾ ਆ, ਉਹਦੇ ਬਾਰੇ ਮੈਂ ਵੱਖਰੇ ਤੌਰ ਤੇ ਤੁਹਾਡੇ ਸਵਾਲ ਦਾ ਜਵਾਬ ਦੇ ਦੂੰਗਾ। ਤੁਸੀਂ ਸਵਾਲ ਪੁੱਛਣਾ ਚਾਹੁੰਦੇ ਸੀ ਕੋਈ?
ਮੈਂ ਮੇਨ ਗੱਲ ਇਹ ਕਹਿ ਰਿਹਾ ਸੀਗਾ ਵੀ ਤੁਸੀਂ ਕਹਿ ਰਹੇ ਹੋ ਵੀ ਇੰਨਾ ਕੁਝ ਚੱਲ ਰਿਹਾ, ਪਰ ਜਦੋਂ ਤੁਸੀਂ ਡਿਊਟੀ ਕਰ ਰਹੇ ਸੀ, ਕਾਰਵਾਈ ਤਾਂ ਉਦੋਂ ਵੀ ਕੀਤੀ ਜਾ ਸਕਦੀ ਸੀ।
ਮੈਂ ਹਰ ਇੱਕ ਜਗ੍ਹਾ ਕਾਰਵਾਈ ਕੀਤੀ। ਮੈਂ ਪਹਿਲੀ ਜਗ੍ਹਾ ਤੇ ਮੈਂ ਸਭ ਤੋਂ ਪਹਿਲੀ ਵਾਰੀ ਐਸਐਸਪੀ ਬਰਨਾਲਾ ਰਿਹਾ ਜੀ।
ਹੂੰ
ਮੈਂ ਓਪਨ ਚੈਲੰਜ ਕਰਦਾ, ਠੀਕ ਹੈ, ਚਲੇ ਜਾਓ, 2002 2003 ਚ ਰਿਹਾ। ਜਿਹੜੇ ਵੀ ਉਮਰ 40 ਤੇ 45 ਸਾਲ ਦੇ ਉੱਪਰ ਹੈ, ਉਹਨਾਂ ਨੂੰ ਪੁੱਛੋ ਕਿ ਮੈਂ ਕਿਸੇ ਦੀ ਮੰਨੀ, ਜੇ ਕਿਸੇ ਨੇ ਗਲਤ ਕੀਤਾ ਉਹਨੂੰ ਫੜ ਕੇ ਅੰਦਰ ਦਿੱਤਾ ਕਿ ਨਹੀਂ।
ਹੂੰ
ਮੈਂ ਜਦੋਂ ਹੇਰਾਫੇਰੀ ਪ੍ਰੋਕਿਉਰਮੈਂਟ ਤੇ ਨੈਕਸਸ ਦੀ ਗੱਲ ਕਰਦਾ। ਮੈਂ ਬਰਨਾਲੇ ਸਿੱਖੀ, ਉਸ ਤੋਂ ਪਹਿਲਾਂ ਮੈਨੂੰ ਕੀ ਪਤਾ ਸੀ? ਮੈਂ ਕਿਹੜਾ
ਨੈਕਸਸ ਤਾਂ ਅਕਾਲੀ ਦਲ ਵੇਲੇ ਵੀ ਚੱਲੇ ਆ, ਕਾਂਗਰਸ ਵੇਲੇ ਵੀ ਚੱਲੇ ਆ।
ਮੈਂ ਤਾਂ ਕਹਿ ਰਿਹਾ persistent comments, ਨੋ ਪ੍ਰੋਬਲਮ।
ਤੁਸੀਂ ਕਾਂਗਰਸ 'ਚ ਜੁਆਇਨ ਹੋ ਗਏ।
ਮੈਂ ਕਾਂਗਰਸ ਜੁਆਇਨ ਦਾ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਮੈਂ ਨੈਕਸਸ ਦਾ ਭਾਗੀ ਹਾਂ ਪੋਲੀਟੀਕਲ ਪਾਰਟੀਆਂ ਦਾ, ਲੇਕਿਨ ਮੈਂ ਨੈਕਸਸ ਦੇ ਵਿੱਚ ਰਹਿ ਕੇ ਕੰਮ ਕੀਤਾ ਹੈ।
ਹੂੰ
ਮੈਂ ਨੈਕਸਸ ਨੂੰ ਅੰਦਰੋਂ ਦੇਖਿਆ ਹੈ, ਮੈਂ ਉਸ ਹਿੱਸੇ ਦਾ, ਉਸ ਪਾਰਟ ਦਾ ਹਿੱਸੇਦਾਰ ਰਿਹਾ।
ਹੂੰ
ਠੀਕ ਹੈ। ਮੈਂ ਜਦੋਂ ਐਸਐਸਪੀ ਬਰਨਾਲਾ ਸੀ, ਠੀਕ ਹੈ, ਪਹਿਲੀ ਟੈਨਿਓਰ ਸਭ ਤੋਂ ਜ਼ਿਆਦਾ ਯਾਦ ਆਉਂਦੀ ਹੈ। ਉੱਥੇ ਕਾਂਗਰਸ ਦੇ ਲੀਡਰ ਨੇ ਆ ਕੇਵਲ ਢਿੱਲੋਂ ਹੋਣੀ ਨੇ, ਮੱਖਣ ਹੋਣੀ ਨੇ, ਉੱਥੇ ਤੁਹਾਡੇ ਪ੍ਰੈਸ ਵਾਲੇ, ਮੀਡੀਆ ਵਾਲੇ ਬੈਠੇ ਨੇ, ਉਹਨਾਂ ਨੂੰ ਇਕੱਠੇ ਕਰਕੇ ਇੱਕ ਦਿਨ ਮੀਟਿੰਗ ਕਰ ਲਓ ਕਿ ਅਸੀਂ ਗੁਰਿੰਦਰ ਢਿੱਲੋਂ ਨੂੰ ਦਬਲਣਾ ਚਾਹੁੰਦੇ ਹਾਂ, ਤੁਹਾਡੇ ਉਹਨਾਂ ਨੇ ਬਰਨਾਲੇ ਜੋ ਜੋ ਗਲਤ ਕੀਤਾ ਕੱਢ ਕੇ ਲਿਆਓ। ਮੈਂ ਪ੍ਰੋਕਿਉਰਮੈਂਟ ਦੇ ਮੈਟਰ 'ਚ ਨੈਕਸਸ ਦੇਖਿਆ ਪਹਿਲੀ ਵਾਰੀ, ਕੋਈ ਅਦਰਵਾਈਜ਼ ਮੈਨੂੰ ਕੋਈ ਨੌਲੇਜ ਹੀ ਨਹੀਂ ਸੀ, ਕਿਉਂਕਿ ਇਹ ਮੰਡੀ ਸਭ ਤੋਂ ਵੱਡੀ ਮੰਡੀ ਬਰਨਾਲੇ ਦੀ ਹੈ। ਠੀਕ ਹੈ। ਉੱਥੇ ਕੀ ਹੋ ਰਿਹਾ ਸੀਗਾ? FCI, ਪਨਸਪ ਵਗੈਰਾ ਵਗੈਰਾ, ਇਹ ਜਦੋਂ ਝੋਨਾ ਲਵਾਉਂਦੇ ਆ ਪ੍ਰਾਈਵੇਟ ਜਿਹੜੇ ਰਾਈਸ ਮਿਲਰ ਨੇ ਫॉर ਸ਼ੈਲਿੰਗ, ਠੀਕ ਹੈ, ਲਗਾ ਲਿਆ। ਉਸ ਤੋਂ ਬਾਅਦ ਕੀ ਕਰ ਰਹੇ ਸੀ? ਜਦੋਂ ਸਪੈਸ਼ਲ ਲੱਗਦੀ ਹੈ, ਸਪੈਸ਼ਲ ਕਹਿੰਦੇ ਨੇ ਜਦੋਂ ਉਸ ਰਾਈਸ ਨੂੰ ਤੁਸੀਂ ਟ੍ਰੇਨ ਤੇ ਲੱਗਣਾ, ਹੁਣ ਸਪੈਸ਼ਲ ਟ੍ਰੇਨ ਲੱਗਦੀ ਕਰਨਾ। ਜਿਹੜਾ ਕੁਆਲਿਟੀ ਇੰਸਪੈਕਟਰ ਸੀਗਾ, ਉਹ ਜਿਹੜਾ ਮਾੜਾ ਝੋਨਾ ਸੀ ਉਹਨੂੰ ਵੀ ਸਾਈਨ ਕਰਕੇ ਭੇਜ ਦਿੰਦਾ ਸੀ, ਕਿਉਂਕਿ ਉਦੋਂ ਅਸੀਂ ਹੁਣ ਤੇ ਨੰਬਰ 1 ਨਾ ਵੀਟ ਪ੍ਰੋਡਕਸ਼ਨ 'ਚ ਰਹਿ ਗਏ ਹਾਂ ਪੰਜਾਬ ਵਾਲੇ, ਨਾ ਪੈਡੀ 'ਚ ਰਹਿ ਗਏ।
ਹੂੰ ਹੂੰ
ਹੁਣ ਤੇ ਵੈਸਟ ਬੰਗਾਲ, ਯੂਪੀ, ਮੱਧਿਆ ਪ੍ਰਦੇਸ਼, ਤਾਮਿਲਨਾਡੂ, ਉਹ ਸਾਨੂੰ ਅੱਗੇ ਨਿਕਲ ਗਏ।
ਬਿਲਕੁਲ। ਹੂੰ
ਠੀਕ ਹੈ। ਉਹ ਜਿਵੇਂ ਵੀ ਨਿਕਲ ਗਏ, ਉਹ ਅਜੇ ਹੋਰ ਵੀ ਅੱਗੇ ਨਿਕਲਣਗੇ ਸਾਡੇ ਨਾਲੋਂ। ਪਰ ਹੋਇਆ ਇਹ ਕਿ ਜਦੋਂ ਮੈਂ ਵੈਰੀਫਾਈ ਕਰਵਾਈ, ਵੈਰੀਫਿਕੇਸ਼ਨ ਕਰਨੀ ਸੀ, ਕਿਉਂਕਿ ਉਹਦੇ 'ਚ ਦੋ ਜੀਐਮ ਇਨਵੋਲਵਡ ਸੀਗੇ ਡਿਸਟ੍ਰਿਕਟ ਦੇ ਵਗੈਰਾ ਵਗੈਰਾ, ਕੁਝ ਹੋਰ ਤਿੰਨ ਕੁਆਲਿਟੀ ਇੰਸਪੈਕਟਰ ਇਨਵੋਲਵਡ ਸੀਗੇ।
ਹੂੰ
ਠੀਕ ਹੈ। ਜਦੋਂ ਮੈਂ ਪਰਚਾ ਦੇ ਦਿੱਤਾ, ਬਾਈ ਨੇਮ ਪਰਚਾ ਹੋ ਗਿਆ, ਫਿਰ ਪ੍ਰੈਸ਼ਰ ਪੈਣ ਲੱਗਿਆ ਜੀ ਇਹਨਾਂ ਨੂੰ ਗ੍ਰਿਫਤਾਰ ਨਹੀਂ ਕਰਨਾ। ਠੀਕ ਹੈ। ਅੱਛਾ, ਮੈਂ ਐਡਮਿਨਿਸਟ੍ਰੇਟਿਵਲੀ, ਪੋਲੀਟੀਕਲੀ ਪ੍ਰੈਸ਼ਰ ਪੈਂਦਾ ਨੇ, ਲੇਕਿਨ ਫਿਰ ਮੈਂ ਇਹ ਕੀਤਾ ਜੀ, ਮੈਂ ਉਹਨਾਂ ਨੂੰ ਕਿਹਾ ਮੈਂ ਤਫਤੀਸ਼ ਦੇ ਲਈ ਤੁਹਾਨੂੰ ਆਪਣੇ ਕੋਲ ਬੁਲਾਉਂਦਾ।
ਪ੍ਰੈਸ਼ਰ ਕਿਸ ਤੋਂ ਪਿਆ?
ਮੈਂ ਆਪਣੇ ਆਈਓ ਨੂੰ ਕਿਹਾ, ਐਸਐਚਓ ਨੂੰ ਕਿਹਾ ਕਿ ਉਹਨਾਂ ਨੂੰ ਕਹੋ ਕਿ ਮੈਂ ਤੁਹਾਡੀ ਗੱਲ ਸੁਣਨਾ ਚਾਹੁੰਦਾ। ਠੀਕ ਹੈ। ਇਹ ਜੱਗ ਜ਼ਾਹਰ ਗੱਲ ਆ, ਇਹ ਬਰਨਾਲੇ 'ਚ ਕੀਤੀ ਹੈ ਮੈਂ, ਕਿਉਂਕਿ I found them to be excessively involved. ਉਹ 19 21, ਮੈਂ ਉਹੀ ਕਹਿ ਰਿਹਾ, 19 21 20 22, ਮਤਲਬ ਥੈਫਟ, ਰੋਬਰੀ ਤੇ ਡਿਕੋਇਟੀ 'ਚ ਫਰਕ ਹੈ। It was a dacoity going on.
ਹੂੰ
ਤੁਸੀਂ ਥੈਫਟ ਨੂੰ ਇਗਨੋਰ ਕਰ ਦਿੰਦੇ ਹੋ, ਕਈ ਵਾਰੀ ਪਰਚਾ ਦੇਣ ਲੱਗਿਆ ਮੈਂ ਪੁਲਿਸ ਇਗਨੋਰ ਕਰ ਦਿੰਦੀ ਹੈ, ਅਗਲਾ ਵੀ ਕਹਿ ਦਿੰਦਾ ਕੋਈ ਗੱਲ ਨਹੀਂ ਜੀ, ਜਦੋਂ ਆਊਗਾ ਰਿਕਵਰ ਕਰ ਦਿਓ ਮੈਨੂੰ, ਬਟ not a ਡੈਕੋਇਟੀ।
ਬੰਦਾ ਛੱਡ ਦੋ, ਕੋਈ ਗੱਲ। ਹੂੰ।
ਫਿਰ ਮੈਂ ਜਦੋਂ ਬੁਲਾਏ ਨੇ, ਚਾਹ ਪਿਲਾਈ ਹੈ, ਉਸ ਤੋਂ ਬਾਅਦ ਐਸਐਚਓ ਨੂੰ ਕਿਹਾ ਗ੍ਰਿਫਤਾਰ ਕਰ ਲਓ ਇਹਨਾਂ ਨੂੰ। Now it would have been a very rare event ਜਿਹਦਾ ਐਸਐਸਪੀ ਬੁਲਾਊਗਾ ਤੇ ਫਿਰ ਆਪਣੀ ਇਮੇਜ ਨੂੰ ਠੇਸ ਪਹੁੰਚਾਏਗਾ ਕਿ ਅਸੀਂ।